ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਨਵੇਂ ਕਲਾਕਾਰ ਵੀਰ ਨਿੰਮਾਂ ਸ਼ੌਂਕੀ, ਨਿੰਮਾਂ ਸ਼ੌਂਕੀ ਦਾ ਜਿਹੜਾ ਘੁੱਕਰ ਗਾਣਾ ਹੈ, ਉਹਨੂੰ ਰਿਲੀਜ਼ ਕਰਨ ਲੱਗੇ ਹਾਂ। ਔਰ ਸਿੱਧੂ ਨੂੰ ਚਾਹੁਣ ਵਾਲੇ ਸਾਰੇ ਉਹਦੇ ਪ੍ਰਸ਼ੰਸਕਾਂ ਨੂੰ ਬੇਨਤੀ ਕਰਦਾ ਵੀ ਇਹ ਨਵੇਂ ਮੁੰਡੇ ਨੂੰ ਆਪਣਾ ਆਸ਼ੀਰਵਾਦ ਦਿਓ, ਪਿਆਰ ਦਿਓ ਤੇ ਵੱਧ ਤੋਂ ਵੱਧ ਇਹਦਾ ਜਿਹੜਾ ਸ਼ੇਅਰ, ਲਾਈਕ ਕਰਕੇ ਇਹਨੂੰ ਕਾਮਯਾਬ ਬਣਾਓ। ਔਰ ਇਹ ਮੈਂ ਤੁਹਾਨੂੰ ਇਹ ਦੱਸ ਦਿਆਂ, ਗਾਣਾ ਸਿੱਧੂ ਸਾਹਿਬ ਦੇ ਜੋ ਗਨਮੈਨ ਸੀ ਪੁਰਾਣੇ ਮੇਵਾ ਸਿੰਘ, ਇਹਨਾਂ ਦਾ ਲਿਖਿਆ ਹੋਇਆ। ਔਰ ਇਹਨਾਂ ਦੀ ਕਮਿਟਮੈਂਟ ਵੀ ਸੀ ਆਪਸ ਦੇ ਵਿੱਚ ਵੀ ਆਪਾਂ ਇੱਕ ਗਾਣਾ ਕਰਾਂਗੇ, ਕੁਛ ਤੁਸੀਂ ਕਰੋ, ਕੁਛ ਮੈਂ ਕਰਾਂਗਾ, ਪਰੰਤੂ ਵਕਤ ਦੀ ਕਰਵਟ ਕਹਿ ਲਓ ਜਾਂ ਕੁਛ ਵੀ ਕਹਿ ਲਓ, ਉਹ ਚੀਜ਼ਾਂ ਤਾਂ ਨਹੀਂ ਹੋ ਸਕੀਆਂ, ਪਰੰਤੂ ਮੈਂ ਤੁਹਾਨੂੰ ਸਾਰਿਆਂ ਤੋਂ ਉਮੀਦ ਕਰਦਾ ਕਿ ਤੁਸੀਂ ਇਸ ਮੁੰਡੇ ਨੂੰ ਬਹੁਤ ਹੁੰਗਾਰਾ ਦਿਓਗੇ। ਵਧੀਆ, ਧੰਨਵਾਦ ਤੁਹਾਡਾ ਸਾਰਿਆਂ ਦਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਿੰਮਾਂ ਸ਼ੌਂਕੀ ਚੈਨਲ ਤੇ ਨਿੰਮਾ ਸ਼ੌਂਕੀ ਵੀਰ ਦਾ ਗਾਣਾ ਆ ਰਿਹਾ ਹੈ ਤੇ ਵੀਰ ਸੇਵਾ ਸਿੰਘ ਦਾ ਲਿਖਿਆ ਹੋਇਆ ਹੈ। 11 ਅਗਸਤ, ਸਮਾਂ 10 ਵਜੇ ਤੇ ਸ਼ੁਭ ਨੂੰ ਸਾਰੇ ਚਾਹੁਣ ਵਾਲੇ ਇਸ ਗੀਤ ਨੂੰ ਸੁਣਿਓ ਇਸ ਚੈਨਲ ਤੇ ਆ ਕੇ ਤੇ ਸਪੋਰਟ ਕਰਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਨਵੇਂ ਕਲਾਕਾਰ ਵੀਰ ਨਿੰਮਾਂ ਸ਼ੌਂਕੀ, ਨਿੰਮਾਂ ਸ਼ੌਂਕੀ ਦਾ ਜਿਹੜਾ ਘੁੱਕਰ ਗਾਣਾ ਹੈ, ਉਹਨੂੰ ਰਿਲੀਜ਼ ਕਰਨ ਲੱਗੇ ਹਾਂ। ਔਰ ਸਿੱਧੂ ਨੂੰ ਚਾਹੁਣ ਵਾਲੇ ਸਾਰੇ ਉਹਦੇ ਪ੍ਰਸ਼ੰਸਕਾਂ ਨੂੰ ਬੇਨਤੀ ਕਰਦਾ ਵੀ ਇਹ ਨਵੇਂ ਮੁੰਡੇ ਨੂੰ ਆਪਣਾ ਆਸ਼ੀਰਵਾਦ ਦਿਓ, ਪਿਆਰ ਦਿਓ ਤੇ ਵੱਧ ਤੋਂ ਵੱਧ ਇਹਦਾ ਜਿਹੜਾ ਸ਼ੇਅਰ, ਲਾਈਕ ਕਰਕੇ ਇਹਨੂੰ ਕਾਮਯਾਬ ਬਣਾਓ। ਔਰ ਇਹ ਮੈਂ ਤੁਹਾਨੂੰ ਇਹ ਦੱਸ ਦਿਆਂ, ਗਾਣਾ ਸਿੱਧੂ ਸਾਹਿਬ ਦੇ ਜੋ ਗਨਮੈਨ ਸੀ ਪੁਰਾਣੇ ਮੇਵਾ ਸਿੰਘ, ਇਹਨਾਂ ਦਾ ਲਿਖਿਆ ਹੋਇਆ। ਔਰ ਇਹਨਾਂ ਦੀ ਕਮਿਟਮੈਂਟ ਵੀ ਸੀ ਆਪਸ ਦੇ ਵਿੱਚ ਵੀ ਆਪਾਂ ਇੱਕ ਗਾਣਾ ਕਰਾਂਗੇ, ਕੁਛ ਤੁਸੀਂ ਕਰੋ, ਕੁਛ ਮੈਂ ਕਰਾਂਗਾ, ਪਰੰਤੂ ਵਕਤ ਦੀ ਕਰਵਟ ਕਹਿ ਲਓ ਜਾਂ ਕੁਛ ਵੀ ਕਹਿ ਲਓ, ਉਹ ਚੀਜ਼ਾਂ ਤਾਂ ਨਹੀਂ ਹੋ ਸਕੀਆਂ, ਪਰੰਤੂ ਮੈਂ ਤੁਹਾਨੂੰ ਸਾਰਿਆਂ ਤੋਂ ਉਮੀਦ ਕਰਦਾ ਕਿ ਤੁਸੀਂ ਇਸ ਮੁੰਡੇ ਨੂੰ ਬਹੁਤ ਹੁੰਗਾਰਾ ਦਿਓਗੇ। ਵਧੀਆ, ਧੰਨਵਾਦ ਤੁਹਾਡਾ ਸਾਰਿਆਂ ਦਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਿੰਮਾਂ ਸ਼ੌਂਕੀ ਚੈਨਲ ਤੇ ਨਿੰਮਾ ਸ਼ੌਂਕੀ ਵੀਰ ਦਾ ਗਾਣਾ ਆ ਰਿਹਾ ਹੈ ਤੇ ਵੀਰ ਸੇਵਾ ਸਿੰਘ ਦਾ ਲਿਖਿਆ ਹੋਇਆ ਹੈ। 11 ਅਗਸਤ, ਸਮਾਂ 10 ਵਜੇ ਤੇ ਸ਼ੁਭ ਨੂੰ ਸਾਰੇ ਚਾਹੁਣ ਵਾਲੇ ਇਸ ਗੀਤ ਨੂੰ ਸੁਣਿਓ ਇਸ ਚੈਨਲ ਤੇ ਆ ਕੇ ਤੇ ਸਪੋਰਟ ਕਰਿਓ।